ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਨਾ ਤੁਸੀਂ ਇੱਕ ਡਰਾਈਵਰ ਵੀਰ ਨੂੰ ਵੇਖੋ ਕਿ ਉਹ ਡਰਾਈਵਰ ਵੀਰ ਨਾ ਤੁਸੀਂ ਦੇਖੋ ਕਿ ਆਪਣੀ ਗੱਡੀ ਦੇ ਵਿੱਚ ਕੁਝ ਭਰ ਕੇ ਨਾ ਤੁਸੀਂ ਦੇਖੋ ਕਿ ਪਹਾੜੀ ਇਲਾਕੇ ਦੇ ਵਿੱਚ ਜਾ ਰਿਹਾ ਸੀ ਅਤੇ ਤੁਸੀਂ ਦੇਖੋ ਕਿ ਅਚਾਨਕ ਨਾ ਗੱਡੀ ਦੇ ਬ੍ਰੇਕ ਫੇਲ ਹੋ ਜਾਂਦੇ ਆ ਅਤੇ ਉਸ ਤੁਸੀਂ ਵੀਰ ਦਾ ਨਾ ਦਿਲ ਦੇਖੋ, ਡਰਾਈਵਰ ਵੀਰ ਦਾ। ਉਹ ਡਰਾਈਵਰ ਵੀਰ ਨੇ ਤੁਸੀਂ ਦੇਖੋ ਕਿ ਹਿੰਮਤ ਨਹੀਂ ਹਾਰੀ ਅਤੇ ਉਸ ਡਰਾਈਵਰ ਵੀਰ ਨੇ ਨਾ ਹੀ ਗੱਡੀ ਦਾ ਸਟੀਅਰਿੰਗ ਛੱਡਿਆ ਅਤੇ ਤੁਸੀਂ ਦੇਖੋ, ਨਹੀਂ ਤਾਂ ਗੱਡੀ ਆਸੇ-ਪਾਸੇ ਵੀ ਉਤਰ ਸਕਦੀ ਸੀ। ਅਤੇ ਉਸ ਡਰਾਈਵਰ ਵੀਰ ਨੂੰ ਤੁਸੀਂ ਦੇਖੋ ਕਿ ਰੋਡ ਦੇ ਉੱਪਰ ਜਾਂਦੀ ਜਾਂਦੀ ਗੱਡੀ ਨੂੰ ਪਹਿਲਾਂ ਤਾਂ ਉਹ ਫੁੱਟਪਾਥ ਦੇ ਉੱਪਰ ਚੜ੍ਹਾ ਦਿੰਦਾ ਹੈ ਅਤੇ ਬਾਅਦ ਵਿੱਚ ਤੁਸੀਂ ਦੇਖੋ ਕਿ ਗੱਡੀ ਨੂੰ ਥੱਲੇ ਲਾ ਲੈਂਦਾ ਹੈ ਅਤੇ ਹੌਲੀ ਹੌਲੀ ਜਾਂਦੇ ਜਾਂਦੇ ਗੱਡੀ ਦੀ ਨਾ ਸਪੀਡ ਹੌਲੀ ਹੋ ਜਾਂਦੀ ਹੈ ਅਤੇ ਇੱਕ ਵਾਰ ਤੁਸੀਂ ਦੇਖੋ ਕਿ ਫੇਰ ਗੱਡੀ ਨੂੰ ਰੋਡ ਦੇ ਉੱਪਰ ਲਾ ਕੇ ਫਿਰ ਉਹ ਵੀਰ ਉਸ ਨੂੰ ਫੁੱਟਪਾਥ ਤੇ ਚੜ੍ਹਾ ਦਿੰਦਾ ਹੈ ਅਤੇ ਇਸ ਦੇ ਨਾਲ ਤੁਸੀਂ ਦੇਖੋ ਕਿ ਨਾ ਹੀ ਡਰਾਈਵਰ ਵੀਰ ਦਾ ਕੋਈ ਨੁਕਸਾਨ ਹੁੰਦਾ ਹੈ ਅਤੇ ਨਾ ਹੀ ਰੋਡ ਤੇ ਜਾ ਰਹੇ ਲੋਕਾਂ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅੱਗੇ ਤੁਸੀਂ ਪੂਰੀ ਵੀਡੀਓ ਦੇਖੋ। ਦੋਸਤੋ, ਜਦੋਂ ਵੀ ਗੱਡੀ, ਕਾਰ ਜਾਂ ਮੋਟਰਸਾਈਕਲ ਚਲਾਉਂਦੇ ਹੋ ਤਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਅਤੇ ਉਸ ਜਿਸ ਦੇ ਵੀ ਚੰਗੇ ਕਰਮ ਕੀਤੇ ਹੁੰਦੇ ਨੇ ਅਤੇ ਪਰਮਾਤਮਾ ਉਸ ਬੰਦੇ ਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।